ਚਿੱਟਾ ਵੇਚਦੀ ਹੈ?
ਨਹੀਂ ਜੀ, ਮੈਂ ਚਿੱਟਾ ਵੇਚਦੀ ਨਹੀਂ, ਮੈਂ ਲਾਉਂਦੀ ਆ। ਮੈਨੂੰ ਪਤਾ ਨਹੀਂ ਕਿਉਂ ਫੜ ਲਿਆ ਏ।
ਬੜੇ ਸ਼ੌਕ ਨਾਲ ਕਹਿ ਰਹੀ ਆ ਲਾਉਣੀ ਆ। ਤੇ ਕੁੜੀਆਂ ਕਿਹੋ ਜਿਹੇ ਕਿੱਤਿਆਂ 'ਚ ਪੈ ਗਈਆਂ, ਸਾਨੂੰ ਤਾਂ ਸਮਝ ਨਹੀਂ ਆਉਂਦੀ ਬੀਬਾ ਤੇਰੀ ਇਸ ਗੱਲ ਦੀ। ਬੀਬਾ, ਇਹ ਤਾਂ ਸਮਾਨ ਡੋਜ਼ ਹੀ ਬਹੁਤ ਜ਼ਿਆਦਾ ਹੈ। ਤੇਰੀ ਕਿੰਨੀ ਡੋਜ਼ ਆ, ਕਿੰਨੇ ਤੇ ਲਾਉਣੀ ਤੂੰ ਰੋਜ਼ ਦਾ?
ਇੱਕ ਦੋ ਟੀਕਾ ਲਾ ਲਈਦਾ।
ਤੇ ਫਿਰ ਇੰਨਾ ਸਮਾਨ ਹੀ ਕਿ ਨਾਲ ਹੋਰ ਵੀ ਹੁੰਦੇ ਤੇਰੇ ਕੋਈ ਲਾਉਣ ਵਾਲੇ?
ਹਾਂਜੀ, ਮੇਰੇ ਦੋਸਤ ਵੀ ਹੈ ਜੀ, ਉਹ ਵੀ ਲਾਉਂਦੇ।
ਅਸੀਂ ਤੈਂ ਤੱਕ ਜਾਵਾਂਗੇ ਤਾਂ ਕਿੱਥੋਂ ਲੈ ਕੇ ਆਉਣੀ ਸਮਾਨ ਇਹ? ਕਿਹਦੇ ਕੋਲ ਲੈ ਕੇ ਆਉਣੀ ਸਮਾਨ ਤੂੰ ਦੱਸ ਸਾਨੂੰ।
ਸਰ, ਮੈਂ ਕੀ ਕਰਾਂ, ਮੇਰੀ ਮਜਬੂਰੀ ਆ।
ਨਹੀਂ, ਮਜਬੂਰੀ ਤੇਰੀ, ਮਜਬੂਰੀ ਤੇਰੀ, ਤੂੰ ਕੋਈ ਹੋਰ ਵੀ ਕੰਮ ਕਿੱਤਾ ਕਰ ਸਕਦੀ ਆ। ਜ਼ਰੂਰੀ ਥੋੜੀ ਤੂੰ ਚਿੱਟਾ ਵੇਚ ਕੇ ਜਵਾਕਾਂ ਦੇ ਜਵਾਕ ਮਾਰਨੇ ਆ। ਇਹ ਬੀਬਾ ਗੱਲ ਸੁਣ, ਇਹ ਰੋਣ ਨਾਲ ਹੁਣ ਇੱਥੇ ਰੋਣ ਦਾ ਕੋਈ ਫਾਇਦਾ ਨਹੀਂ ਤੈਨੂੰ।
ਉੱਥੇ ਵੀ ਐਂ ਰੋਂਦੀ ਸੀ।
ਇਹ ਰੋਣ ਦਾ ਕੋਈ ਫਾਇਦਾ ਨਹੀਂਗਾ। ਜਿਹਨਾਂ ਉਹ ਤੂੰ ਤਾਂ ਇੱਥੇ ਰੋ ਕੇ ਦਿਖਾ ਦੇਂਗੀ ਸਾਨੂੰ, ਤੇ ਜਿਨ੍ਹਾਂ ਦੇ ਜਵਾਕ ਮਰੇ ਆ ਉਹ ਕਿਹਨੂੰ ਰੋ ਕੇ ਦਿਖਾਉਣਾ?
ਰੋਣ ਦਾ ਕੋਈ ਫਾਇਦਾ ਨਹੀਂ।
ਤੂੰ ਤਾਂ ਜਿਉਂਦੀ ਜਾਗਦੀ ਬੈਠੀ ਆ।
ਜਿਹੜੀਆਂ ਮਾਵਾਂ ਨੇ ਸਾਡੇ ਪਿੰਡ 'ਚ ਜੀ ਡੇਲੀ ਇੱਕ ਇੱਕ ਮੌਤ ਹੁੰਦੀ ਆ, ਉਹ ਮਾਵਾਂ ਨੂੰ ਰੋਂਦੀਆਂ ਝੱਲੀਆਂ ਨਹੀਂ ਜਾਂਦੀਆਂ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਬੁੜੀਏ, ਤੂੰ ਚਿੱਟਾ ਵੇਚਦੀ ਹੈ?
ਨਹੀਂ ਜੀ, ਮੈਂ ਚਿੱਟਾ ਵੇਚਦੀ ਨਹੀਂ, ਮੈਂ ਲਾਉਂਦੀ ਆ। ਮੈਨੂੰ ਪਤਾ ਨਹੀਂ ਕਿਉਂ ਫੜ ਲਿਆ ਏ।
ਬੜੇ ਸ਼ੌਕ ਨਾਲ ਕਹਿ ਰਹੀ ਆ ਲਾਉਣੀ ਆ।
ਇਹ ਸਿੱਧਾ ਹੀ ਕਹੀ ਜਾਂਦੀ।
ਕਮਾਲ ਹੋ ਗਈ।
ਤੇਰਾ ਨਾਮ ਕੀ ਹੈ?
ਰੱਜੋ ਜੀ।
ਕਿਹੜਾ ਪਿੰਡ ਆ ਤੇਰਾ?
ਮੈਂ ਤਾਂ ਜੀ ਰਿਸ਼ਤੇਦਾਰੀ ਚ ਆਈ ਸੀ।
ਕੋਈ ਪਿੰਡ ਤਾਂ ਹੋਊਗਾ ਤੇਰਾ।
ਲੋਕਲ ਹੀ ਆ ਜੀ ਇੱਥੋਂ ਮੈਂ।
ਅੱਛਾ, ਲੋਕਲ ਬਣਾ ਕੇ ਨਾ ਵੀ ਲੋਕਾਂ ਤੇ ਤੂੰ ਕੀ ਲੋਕਲ ਆ ਕੇ ਰਿਸ਼ਤੇਦਾਰੀ ਦੇ ਵਿੱਚ ਤੇ ਤੂੰ ਆਹ ਕੰਮ ਕੀ ਕੀਤਾ ਗਿਆ?
ਬਹਿ ਜਾ।
ਬਹਿ ਜਾਓ, ਕੋਈ ਗੱਲ ਨਹੀਂ, ਬਹਿ ਕੇ ਬਹਿ ਕੇ ਜਵਾਬ ਦਿਓ।
ਬਹਿ ਜਾ, ਕੁਰਸੀ ਨੇੜੇ ਕਰ ਲਈ ਕੁਰਸੀ।
ਆਹ ਸਮਾਨ ਆ ਜੀ, ਆਹ ਸਰ ਮਿਲਿਆ ਸੀਗਾ ਸਰ। ਆਹ ਫੋਨ ਆ ਜੀ ਇਹਦਾ, ਕਿੱਟ ਚੋਂ ਨਿਕਲਿਆ ਸਾਰਾ ਕੁਛ। ਆ ਇਹਦੇ ਵਿੱਚ ਸੀਗੀਆਂ ਜੀ ਬਿੱਟਾਂ ਬੜੀਆਂ ਬਣਾਈ ਚਿੱਟੇ ਦੀ।
ਇੰਨਾ ਇੰਨਾ ਸਮਾਨ, ਇੰਨਾ ਸਮਾਨ ਲਾਉਣ ਵਾਲੇ ਕੋਲ ਤਾਂ ਨਹੀਂ ਹੁੰਦਾ ਹੈਗਾ।
ਨਹੀਂ ਜੀ, ਮੈਂ ਸੱਚੀ ਲਾਉਂਦੀ ਆ।
ਇੰਨਾ ਸਮਾਨ ਤਾਂ ਵੇਚ।
ਲਾਉਣੀ ਹੈ ਬੀਬਾ, ਇਹ ਤਾਂ ਸਮਾਨ ਡੋਜ਼ ਹੀ ਬਹੁਤ ਜ਼ਿਆਦਾ ਹੈ। ਤੇਰੀ ਕਿੰਨੀ ਡੋਜ਼ ਆ, ਕਿੰਨੇ ਤੇ ਲਾਉਣੀ ਤੂੰ ਰੋਜ਼ ਦਾ?
ਇੱਕ ਦੋ ਟੀਕਾ ਲਾ ਲਈਦਾ ਜੀ।
ਤੇ ਫਿਰ ਇੰਨਾ ਸਮਾਨ ਹੀ ਕਿ ਨਾਲ ਹੋਰ ਵੀ ਹੁੰਦੇ ਤੇਰੇ ਕੋਈ ਲਾਉਣ ਵਾਲੇ?
ਹਾਂਜੀ, ਮੇਰੇ ਦੋਸਤ ਵੀ ਹੈ ਜੀ, ਉਹ ਵੀ ਲਾਉਂਦੇ ਆ।
ਬੜੇ ਰਵਾਬ ਨਾਲ ਦੱਸ ਰਹੀ ਆ ਵੀ ਅਸੀਂ ਲਾਉਣੇ ਆ ਚਿੱਟਾ। ਬੜੀ ਬਹਾਦਰੀ ਵਾਲੀ ਗੱਲ ਆ।
ਇਹ ਮੰਨ ਇਹਨੇ ਸਾਡੇ ਸਾਰਾ ਪਿੰਡ ਖਰਾਬ ਕਰ ਰੱਖਿਆ। ਨਿੱਕੇ ਨਿੱਕੇ ਬੱਚੇ ਆ ਜਿਨ੍ਹਾਂ ਨੂੰ ਆ ਕੇ ਚਿੱਟਾ ਫੜਾ ਕੇ ਜਾਂਦੇ ਸੀ, ਮੰਨਦੇ ਨਹੀਂ, ਕਹਿੰਦੇ ਮੈਂ ਲਾਉਂਦੀ ਆ।
ਤੇ ਕੁੜੀਆਂ ਕਿਹੋ ਜਿਹੇ ਕਿੱਤਿਆਂ 'ਚ ਪੈ ਗਈਆਂ, ਸਾਨੂੰ ਤਾਂ ਸਮਝ ਨਹੀਂ ਆਉਂਦੀ ਬੀਬਾ ਤੇਰੀ ਇਸ ਗੱਲ ਦੀ। ਕੁੜੀਆਂ ਬੁੜੀਆਂ ਦਾ ਬੰਦਿਆਂ ਨੂੰ ਆਦੇ ਘਰਦਿਆਂ ਨੂੰ ਰੋਕਦੀਆਂ, ਤੇ ਤੂੰ ਆਪ ਹੀ ਇਹੋ ਜਿਹੇ ਨਿੱਕੇ ਨਿੱਕੇ ਜਵਾਕਾਂ ਨੂੰ ਤੁਲਾਈ ਜਾਂਦੀ ਹੈ।
ਕੋਈ ਸ਼ਰਮ ਹਯਾ ਹੈ ਮਾੜੀ ਮੋਟੀ ਕਿ ਨਹੀਂ ਹੈ?
ਸਰ, ਘਰ ਦੀਆਂ ਪ੍ਰੋਬਲਮਸ ਹੀ ਕਈ ਵਾਰ ਉਹੋ ਜਿਹੀਆਂ ਹੋ ਜਾਂਦੀਆਂ ਹੈ।
ਇਹ ਘਰ ਦੀਆਂ ਪ੍ਰੋਬਲਮ ਹੋ ਜਾਂਦੀ, ਉਹਦੇ ਨਾਲ ਚਿੱਟਾ ਲਾਉਣ ਦਾ ਕੀ ਕੰਸਰਨ ਆਦਾ? ਘਰ ਦੇ ਐਂ ਕਹਿੰਦੇ ਵੀ ਚਿੱਟਾ ਲਾਓ ਜਾ ਕੇ?
ਟੈਨਸ਼ਨਾਂ ਬਹੁਤ ਹੋ ਜਾਂਦੀਆਂ ਸਰ, ਸਾਰਿਆਂ ਨੂੰ ਆਪਦੇ ਆਪਦਾ ਹੀ ਪਤਾ ਹੁੰਦਾ।
ਤੇ ਫਿਰ ਉਹ ਉਹਦੇ ਨਾਲ ਉਹਦੇ ਨਾਲ ਲਾ ਕੇ ਟੈਨਸ਼ਨ ਥੋੜ੍ਹਾ ਹੋ ਜਾਂਦੀ ਹੈ। ਉਦੋਂ ਤੁਸੀਂ ਆਪਣੀ ਜਵਾਨੀ ਨੂੰ ਖਰਾਬ ਕਰੀ ਜਾਂਦੇ ਹੋ।
ਕੋਈ
ਘਰ ਦੇ ਤੁਹਾਡੇ ਤੋਂ ਉਮੀਦ ਲਾ ਕੇ ਬੈਠੇ ਵੀ ਤੁਸੀਂ ਪੜ੍ਹ ਲਿਖ ਕੇ ਕੋਈ ਚੰਗੇ ਕਿੱਤੇ ਲੱਗੋਗੇ ਤੁਸੀਂ, ਤੇ ਤੁਸੀਂ ਆਹ ਚੰਗੇ ਕਿੱਤੇ ਲੱਗੇ ਵੀ।
ਤੋ ਸਾਰੀ
ਨਾਲੇ ਕਹਿੰਦਾ ਤੁਸੀਂ ਨਿੱਕੇ ਨਿੱਕੇ ਬੱਚਿਆਂ ਨੂੰ ਇਹ ਦੱਸੀ ਜਾਂਦੇ ਆ, ਤੁਸੀਂ ਉਹਨਾਂ ਨੂੰ ਲਾਈ ਜਾਂਦੇ ਹੋ ਚਿੱਟੇ ਤੇ।
ਕੋਈ ਨਹੀਂ ਸਰ, ਜਲਦੀ ਮਰ ਜਾਂਗੇ, ਟੈਨਸ਼ਨਾਂ ਤੋਂ ਤਾਂ ਖਹਿੜਾ ਛੁੱਟੂਗਾ।
ਤੇ ਫਿਰ ਦੂਜਿਆਂ ਨੂੰ ਤਾਂ ਨਾ ਮਾਰੋ ਨਾ ਤੁਸੀਂ, ਜੇ ਤੁਸੀਂ ਆਪ ਮਰਨਾ, ਦੂਜਿਆਂ ਨੂੰ ਕਿਉਂ ਮਾਰਦੇ ਹੋ?
ਤੇਰਾਂ ਤੇਰਾਂ ਸਾਲਾਂ
ਸਰ, ਜਦੋਂ ਮੈਂ ਕਹਿ ਰਹੀ ਹਾਂ ਮੈਂ ਵੇਚਦੀ ਨਹੀਂ, ਮੈਂ ਦੂਜਿਆਂ ਨੂੰ ਕਿੱਥੇ ਮਾਰਿਆ?
ਤੇ ਹਵਾ ਵੇਚਣਾ ਇੰਨਾ ਸਮਾਨ, ਇੰਨਾ ਸਮਾਨ ਲਾਉਣ ਵਾਲੇ ਕੋਲ ਤਾਂ ਹੁੰਦਾ ਹੀ ਨਹੀਂ।
ਆਪ ਆਉਂਦੇ ਆ ਸਾਰੇ।
ਆ ਛੇ ਸੱਤ ਬਿੱਟਾਂ ਰੱਖੀ ਬੈਠੀ ਆ ਤੂੰ ਇਹ ਚ, ਤੇਰਾ ਲਾਉਣ ਵਾਲਾ ਤਰੀਕਾ ਤਾਂ ਮੈਨੂੰ ਲੱਗਦਾ ਨਹੀਂ।
ਸਰ, ਕਹਿ ਤਾਂ ਰਹੀ ਹਾਂ, ਨਾਲ ਦੇ ਸਾਰੇ ਲਾਉਂਦੇ ਆ।
ਇਹ ਤੋਂ ਇਲਾਵਾ ਵੀ ਸਾਡੇ ਕੋਲ ਚਾਰ ਬੰਦੇ ਹੋਰ ਵੀ ਆ ਕੇ ਗਏ ਆ ਪਿੰਡ ਦੇ, ਉਹਨਾਂ ਨੂੰ ਸਾਨੂੰ ਇਹ ਗੱਲ ਦੱਸੀ ਆ ਕੇ ਵੀ ਇਹ ਕੁੜੀ ਲਾ ਵੇਚਦੀ ਆ ਲਿਆ ਲਿਆ ਕੇ।
ਉਹ ਕਹਿੰਦੇ ਵੇਚਦੀ ਆ ਉਹ ਕਹਿੰਦੇ।
ਆਉਂਦੇ ਆ ਜੀ ਮਗਰ, ਮੈਂਬਰ ਸਰਪੰਚ ਸਾਰੇ ਆ ਰਹੇ ਆ ਜੀ।
ਹਾਂ, ਮੇਰੇ ਕੋਲ ਚਾਰ ਬੰਦੇ ਹੋਰ ਵੀ ਤੋਂ ਪਹਿਲਾਂ ਆ ਕੇ ਗਏ ਆ।
ਸਰ, ਹੁਣ ਮੈਂ ਕਿਹੜਾ ਕਿਸੇ ਨੂੰ ਕਹਿੰਦੀ ਆ ਬਾਂਹ ਫੜ ਕੇ ਲੈ ਕੇ ਆਉਂਦੇ ਵੀ ਆਓ ਮੇਰੇ ਕੋਲੇ, ਆਪੇ ਆਉਂਦੇ ਆ।
ਨਹੀਂ, ਤੂੰ ਤੂੰ ਉਹਨਾਂ ਨੂੰ ਪੈ- ਪੈਸੇ ਲੈਣੇ ਆ ਤੂੰ ਉਹਨਾਂ ਤੋਂ?
ਤੇ ਆਉਣਗੇ ਤਾਂ ਸਰ, ਹੁਣ ਮੈਂ ਤਾਂ ਪੈਸੇ ਲੈਣੇ ਆ, ਜਦੋਂ ਮੇਰੇ ਕੋਲ ਹੈਗਾ ਸਮਾਨ ਤਾਂ ਮੈਂ ਦੇਤਾ।
ਹਾਂ, ਇਹਦੇ ਚ ਪੈਸੇ ਵੀ ਹੈਗੇ ਆ ਸਾਰੇ ਦੇ ਹੈਗੇ ਆ ਜੀ, ਇਹਦੇ ਚ ਘੱਟੋ ਘੱਟ ਪੰਦਰਾਂ ਵੀਹ ਹਜ਼ਾਰ ਰੁਪਈਆ ਜੀ ਇਹਦੇ ਚ। ਇਹ ਜੇ ਲਾਉਂਦੀ ਆ ਤੇ ਨਾਲੇ ਸਮਾਨ ਲਈ ਫਿਰਦੀ ਆ, ਨਾਲ ਨਾਲੇ ਪੈਸੇ ਲਈ ਫਿਰਦੀ ਆ।
ਇੰਨਾ ਕੈਸ਼ ਨਾਲ ਲਈ ਫਿਰਦੀ ਆ ਤੂੰ, ਤੂੰ ਲਾਉਂਦੀ ਨਹੀਂ, ਲਾਉਂਦੀ ਹੋਏਗੀ ਪਰ ਤੂੰ ਵੇਚਦੀ ਨਹੀਂ।
ਇਹ ਤੈਨੂੰ ਪਤਾ ਤੈਨੂੰ ਪਤਾ ਵੀ ਇਹ ਕਿ- ਕਿੰਨਾ ਚਿਰ ਨਹੀਂ ਅੰਦਰੋਂ ਨਿਕਲ ਤੂੰ ਕਿੰਨਾ ਚਿਰ ਨਹੀਂ ਅੰਦਰੋਂ ਨਿਕਲਣੀ, ਜਿੰਨਾ ਸਮਾਨ ਤੇਰੇ ਕੋਲ ਬਰਾਮਦ ਹੋਇਆ ਹੈਗਾ। ਘੱਟੋ ਘੱਟ ਦਸ ਸਾਲ ਦੀ ਸਜ਼ਾ ਦੇ ਵਿੱਚ ਖੜਾ ਨਹੀਂ ਛੁੱਟਣਾ ਤੇਰਾ। ਇਹ ਤਾਂ ਹਾਲੇ ਇਹ ਤਾਂ ਇਹ ਤਾਂ ਹਾਲੇ ਤੁਸੀਂ ਐ ਮੰਨੋ ਵੀ ਸਾ- ਸਾਡੇ ਭਲੇ ਮਾਨਸਾ ਵੀ ਜਿਹੜਾ ਹਾਲ ਤੱਕ ਸੁਣਦੇ ਸੀ ਐਫ ਆਈ ਆਰ ਨਹੀਂ ਕੱਢੀ ਗਈ।
ਕੁੜੀਆਂ ਕਿਹੜੇ ਰਾਹ ਤੋਂ
ਵੀ ਇਹ ਕਹਿੰਦੇ ਸੀ ਇੱਕ ਵਾਰੀ ਕੁੜੀ ਨੂੰ ਪਹਿਲਾਂ ਸਮਝਾ ਕੇ ਵੇਖ ਲਈਏ।
ਸਰ ਹੁਣ ਲੋਕ
ਅਸੀਂ ਵੀ ਸੋਚਦੇ ਸੀ ਚਲੋ ਤਾਂ ਭਵਿੱਖ ਖਰਾਬ ਹੋ ਜੂਗਾ ਨਾ, ਉੱਥੇ ਵੀ ਸਮਝਾਇਆ ਸੀ
ਅਸੀਂ ਤੇਰੀ ਬੀਬਾ ਇਹੀ ਚੀਜ਼ ਸੋਚਦੇ ਆ ਵੀ ਤੇਰੀ ਜ਼ਿੰਦਗੀ ਖਰਾਬ ਹੋ ਜਾਊਗੀ, ਨਹੀਂ ਤਾਂ ਹੁਣ ਨੂੰ ਪਰਚਾ ਕੱਢ ਕੇ ਤੈਨੂੰ ਅਸੀਂ ਜੇਲ੍ਹ 'ਚ ਭੇਜਾਂਗਾ।
ਸਰ ਹੁਣ ਲੋਕਾਂ ਨੂੰ ਮੈਂ ਕਿਹੜਾ ਘਰੋਂ ਸੱਦ ਸੱਦ ਲੈ ਕੇ ਆਉਂਦੀ ਹਾਂ, ਮੇਰੇ ਕੋਲ ਆ ਜਾਓ। ਮੈਂ ਤਾਂ ਆਪਦਾ ਆਪ ਕਰਦੀ ਹਾਂ, ਆਪਦਾ ਆਪ ਖਾਂਦੀ ਹਾਂ।
ਨਹੀਂ, ਇਹ ਫਿਰ ਇਹ ਕੰਮ ਕਰਕੇ ਲੋਕਾਂ ਨੂੰ ਖਾਣੀ ਤੂੰ, ਉਦੋਂ ਤੂੰ ਲੋਕਾਂ ਦੇ ਜਵਾਕ ਮਾਰੀ ਜਾਂਦੀ ਹੈ।
ਤੇ ਲੋਕਾਂ ਦੇ ਜਵਾਕ ਨਾ ਆਉਣ ਮੇਰੇ ਕੋਲੇ, ਮੈਂ ਕਿਹੜਾ ਸੱਦਦੀ ਹਾਂ।
ਨਹੀਂ, ਫਿਰ ਤੈਨੂੰ ਤੈਨੂੰ ਇਹ ਵੀ ਪਤਾ ਨਾ ਵੀ ਹੁਣ ਸਰਕਾਰ ਦਾ ਜਿਹੜਾ ਨਵਾਂ ਸਿਸਟਮ ਚੱਲੀ ਜਾਂਦਾ ਹੈਗਾ, ਘਰ ਤੇਰਾ ਵੀ ਬੀਬਾ ਢਊਗਾ ਫਿਰ ਜੇ ਤੂੰ ਇਹੋ ਜਿਹੇ ਕੰਮ ਕਰੇਂਗੀ ਤਾਂ। ਇਹ ਨਾ ਸੋਚੀ ਵੀ ਤੂੰ ਲੋਕਾਂ ਦੇ ਘਰ ਢਾਹ ਕੇ, ਲੋਕਾਂ ਦੇ ਪੁੱਤ ਮਾਰ ਕੇ ਵੀ ਤੂੰ ਆਪ ਸੌਖੀ ਰਹਿ ਜਾਏਂਗੀ। ਪੀਲਾ ਪੰਜਾ ਤੇਰੇ ਘਰੇ ਵੀ ਚੱਲਣਾਗਾ।
ਬੀਬਾ, ਇਹ ਤਾਂ ਗਲਤ ਆ ਤੇਰਾ ਕੰਮ। ਤੂੰ ਤਾਂ ਐਂ ਵੇਚੀ ਜਾਂਦੀ ਹੈ ਸਰੇਆਮ ਹੀ। ਇਹ ਪਿੰਡ 'ਚ ਵੇਚਦੀ ਸੀ?
ਪਿੰਡ 'ਚ ਵੇਚਦੀ ਆ ਜੀ ਇਹ। ਇਹਦੇ ਨਾਲ ਇੱਕ ਮੁੰਡਾ ਹੋਰ ਸੀਗਾ, ਉਹ ਭੱਜ ਗਿਆ।
ਉਹ ਫੜਿਆ ਨਹੀਂ ਗਿਆ ਗਾ?
ਨਾਲ ਹੀ ਸਕੂਟਰੀ ਤੇ ਸੀਗਾ, ਸਕੂਟਰੀ ਲੈ ਕੇ ਉਹ ਭੱਜ ਗਿਆ, ਇਹ ਸਾਡੇ ਕਾਬੂ ਆ ਗਈ।
ਇਹ ਉੱਥੇ ਵੀ ਬੈਠੀ ਰੋਈ ਗਈ, ਪਿੱਟੀ ਗਈ, ਕਹਿੰਦੀ ਮੈਂ ਨਹੀਂ ਵੇਚਦੀ, ਮੈਂ ਤਾਂ ਲਾਉਣੀ ਆ, ਮੈਂ ਤਾਂ ਲਾਉਣੀ ਆ। ਮੰਨਦੀ ਨਹੀਂ ਸੀ, ਹਾਲੇ ਵੀ ਨਹੀਂ ਮੰਨ ਰਹੀ ਜੀ।
ਉਹ ਤਾਂ ਹੁਣ ਇਹਦੇ ਬਾਨੇ ਆ ਨਾ, ਉਹਨਾਂ ਨੂੰ ਪਤਾ ਵੀ ਮੇਰੇ ਤੇ ਪਰਚਾ ਪਊਗਾ।
ਇਹ ਤੁਸੀਂ ਬਣਾਉਣਾ ਜੀ ਇਹਨੂੰ।
ਬੀਬਾ, ਅਸੀਂ ਲੇਡੀ ਪੁਲਿਸ ਤੋਂ ਤੇਰਾ ਕਟਾਪਾ ਕਰਾਵਾਂਗੇ। ਤੂੰ ਮੰਨ ਜਾ ਵੀ ਤੂੰ ਵੇਚਦੀ ਆ ਕਿ ਲਾਉਣੀ ਆ?
ਸਰ ਮੈਂ ਲਾਉਣੀ ਆ, ਨਹੀਂ ਵੇਚਦੀ ਮੈਂ।
ਤੇ ਲਾਉਣੀ ਵੀ ਕਾਹਤੋਂ ਆ ਤੂੰ? ਕਿਉਂ ਜ਼ਿੰਦਗੀ ਖਰਾਬ ਕਰੀ ਆਪਦੀ?
ਸਰ ਮੇਰੀ ਜ਼ਿੰਦਗੀ, ਕਿਹਨੂੰ ਕੀ ਮਤਲਬ?
ਜੇ ਤੂੰ ਲਾਉਣੀ ਆ ਤਾਂ
ਮੇਰੀ ਜ਼ਿੰਦਗੀ,
ਕੀ ਨੂੰ ਕੀ ਮਤਲਬ
ਬੋਲਦੀ ਹੈ, ਦੇਖ ਲਓ ਜੀ ਜੀ ਵੀ ਉੱਥੇ ਵੀ ਐਂ ਕਰ।
ਮੇਰੀ ਜ਼ਿੰਦਗੀ ਕੁਛ ਵੀ ਕਰਾਂ।
ਦੇਖ ਤੇਰੀ ਬੋਲੀ ਕਿੱਡੀ ਭੈੜੀ ਆ।
ਤੁਸੀਂ ਲੇਡੀ ਕਾਂਸਟੇਬਲ ਬੁਲਾ ਕੇ ਜੀ ਇਹਦਾ ਕਰੋ ਜੀ।
ਲੱਗਦਾ ਇਹਦਾ, ਮੈਨੂੰ ਲੱਗਦਾ ਲੇਡੀ ਕਾਂਸਟੇਬਲ ਦਾ ਸਦਰੀ ਬਣੀ ਇਹਦੇ ਵਾਸਤੇ। ਤੇਰੇ ਨਾਲ ਹਾਲੇ ਅਸੀਂ ਨਮਾਈ ਨਾਲ ਗੱਲ ਕਰੀ ਜਾਂਦੇ।
ਸਰ ਇਹ ਤਾਂ ਮੇਰੀ ਜ਼ਿੰਦਗੀ ਆ। ਹਾਂ ਜੇ ਅਗਰ ਮੈਂ ਕਿਸੇ ਨੂੰ ਟੋਕ
ਤੇ ਤੇਰੀ ਜ਼ਿੰਦਗੀ ਆ ਤੇ ਦੂਜੇ ਦੇ ਜਵਾਕ ਤਾਂ ਨਹੀਂ ਮਾਰਨੇ ਤੂੰ।
ਤੇ ਮੈਂ ਕਿਸੇ ਨੂੰ ਕੀ ਕਹਿਣੀ ਸਰ, ਆਪ ਆਉਂਦੇ ਆ ਮੇਰੇ ਕੋਲ, ਮੈਂ ਕਿਹੜਾ ਫੜ ਕੇ ਲੈ ਕੇ ਆਉਂਦੀ ਆ?
ਤੂੰ ਸ਼ਰੇਆਮ ਚਿੱਟਾ ਵੇਚੀ ਜਾਂਦੀ ਆ, ਹਲੇ ਤੂੰ ਕਹਿੰਦੀ ਆ ਮੈਂ ਤਾਂ ਕਿ ਮੈਂ ਕੀ ਕਹਿੰਦੀ ਆ?
ਤੇ ਮੈਂ ਉਹਨਾਂ ਨੂੰ ਫੜ ਕੇ ਤਾਂ ਲੈ ਕੇ ਆਉਂਦੀ ਸਰ ਵੀ ਮੇਰੇ ਕੋਲੇ ਆਓ ਤੇ ਲਓ ਚਿੱਟਾ।
ਤੇ ਜਦੋਂ ਤੂੰ ਲਈ ਬੈਠੀ ਆ ਤਾਂ ਤੇਰੇ ਹੁਣ ਜਿੱਥੇ ਮੰਨ ਲਾ ਖੰਡ ਜਾ ਪਈ ਆ ਤੇ ਉਹ ਉੱਥੇ ਹੀ ਉੱਥੇ ਹੀ ਬੜੋ- ਚੂਹਾ ਉੱਥੇ ਹੀ ਜਾਊਗਾ।
ਜਦੋਂ ਤੂੰ ਵੇ-
ਹੁਣ ਜੇ ਤੂੰ ਸਮਾਨ ਰੱਖੀ ਬੈਠੀ ਆ, ਜਦੋਂ ਕੋਲ ਸਮਾਨ ਹੀ ਨਾ ਹੋਵੇ।
ਤੂੰ ਇੱਕ ਗੱਲ ਮੈਨੂੰ ਦੱਸ।
ਅਸੀਂ ਤੈਂ ਤੱਕ ਜਾਵਾਂਗੇ ਨਾਲੇ ਪੂਰਾ ਵੀ ਸਮਾਨ।
ਮੁਨਸ਼ੀ ਜੀ ਖੜ।
ਇੱਕ ਮਿੰਟ ਜੀ ਜਨਾਬ, ਇੱਕ ਮੈਂ ਗੱਲ ਵਿਚਾਲੇ ਮੇਰੀ ਰਹਿ ਜਾਣੀ ਹੈ।
ਹਾਂਜੀ ਹਾਂਜੀ।
ਇੱਕ ਬੀਬਾ, ਅਸੀਂ ਤੈਂ ਤੱਕ ਜਾਵਾਂਗੇ ਤਾਂ ਕਿੱਥੋਂ ਲੈ ਕੇ ਆਉਣੀ ਸਮਾਨ? ਇਹ ਕਿਹਦੇ ਕੋਲ ਲੈ ਕੇ ਆਉਣੀ ਸਮਾਨ ਤੂੰ ਦੱਸ ਸਾਨੂੰ। ਜੇ ਤੂੰ ਸਾਨੂੰ ਨਾ ਦੱਸਿਆ ਵੀ ਸਮਾਨ ਤੂੰ ਕਿੱਥੋਂ ਲੈ ਕੇ ਆਉਣੀ ਆ, ਤੈਨੂੰ ਪਹਿਲਾਂ ਸੁਣਾਂਗੇ ਜੇਲ੍ਹ 'ਚ ਤੇ ਮੁੜ ਕੇ ਤੂੰ ਨਿਕਲ ਕੇ ਦਿਖਾ ਦੀ, ਦੱਸ ਸਾਨੂੰ ਪਹਿਲਾਂ। ਇਹੋ ਜਿਹੀ ਇਹੋ ਜਿਹੀ ਧਾਰ ਲੱਗਣਗੇ ਤੇਰੇ ਤੇ।
ਆ ਤੂੰ ਕਿੱਡੀ ਸੋਹਣੀ ਜ਼ਿੰਦਗੀ ਆ ਤੇਰੀ, ਤੂੰ ਖਰਾਬ ਕਰੀ ਐ ਇਹ, ਜਮਾਂ ਜੜ ਕੱਢੀ ਬੈਠੀ।
ਕੋਈ ਨਹੀਂ ਸਰ, ਤੁਸੀਂ
ਵੀ ਇਹੀ ਕੰਮ ਰਹਿ ਗਿਆ ਸਾਰਾ। ਹੁਣ ਤਾਂ ਸਰਕਾਰ ਦਾ ਵੀ ਯੁੱਧ ਨਸ਼ੇ ਵਿਰੁੱਧ ਜ਼ੋਰ ਲੱਗਿਆ ਹੋਇਆ ਪੂਰਾ। ਬੀਬਾ, ਤੈਨੂੰ ਮੈਨੂੰ ਇੱਕ ਗੱਲ ਦੱਸ, ਤੂੰ ਤੈਨੂੰ ਛੱਡ ਦਿਆਂਗੇ, ਤੇਰੇ ਤੇ ਕੋਈ ਪਰਚਾ ਨਹੀਂ ਪਾਉਂਦੇ, ਸਾਨੂੰ ਇੱਕ ਬੰਦਾ ਫੜਾ ਦੇ ਉਹ ਜਿਹਦੇ ਤੋਂ ਤੂੰ ਲੈ ਕੇ
ਸਰ ਮੈਂ ਕੀ ਕਰਾਂ, ਮੇਰੀ ਮਜਬੂਰੀ ਆ।
ਨਹੀਂ, ਮਜਬੂਰੀ ਤੇਰੀ, ਮਜਬੂਰੀ ਤੇਰੀ, ਤੂੰ ਕੋਈ ਹੋਰ ਵੀ ਕੰਮ ਕਿੱਦਾਂ ਕਰ ਸਕਦੀ ਆ? ਜ਼ਰੂਰੀ ਥੋੜੀ ਤੂੰ ਚਿੱਟਾ ਵੇਚ ਕੇ ਜਵਾਕਾਂ ਦੇ ਜਵਾਕ ਮਾਰਨੇ ਆ। ਇਹ ਬੀਬਾ ਗੱਲ ਸੁਣ, ਇਹ ਰੋਣ ਨਾਲ ਹੁਣ ਇੱਥੇ ਰੋਣ ਦਾ ਕੋਈ ਫਾਇਦਾ ਨਹੀਂ ਤੈਨੂੰ।
ਉੱਥੇ ਵੀ ਐਂ ਰੋਂਦੀ ਸੀਗੀ।
ਇਹ ਰੋਣ ਦਾ ਕੋਈ ਫਾਇਦਾ ਨਹੀਂਗਾ। ਜਿਹੜਾ ਉਹ ਉਹ ਤੂੰ ਤਾਂ ਇੱਥੇ ਰੋ ਕੇ ਦਿਖਾ ਦੇਂਗੀ ਸਾਨੂੰ, ਤੇ ਜਿਨ੍ਹਾਂ ਦੇ ਜਵਾਕ ਮਰੇ ਆ ਉਹ ਕਿਹਨੂੰ ਰੋ ਕੇ ਦਿਖਾਉਣਾ?
ਰੋਣ ਦਾ ਕੋਈ ਫਾਇਦਾ ਨਹੀਂ।
ਤੂੰ ਤਾਂ ਜਿਉਂਦੀ ਜਾਗਦੀ ਬੈਠੀ ਆ।
ਜਿਹੜੀਆਂ ਮਾਵਾਂ ਜੀ, ਸਾਡੇ ਪਿੰਡ 'ਚ ਜੀ ਡੇਲੀ ਇੱਕ ਇੱਕ ਮੌਤ ਹੁੰਦੀ ਆ, ਉਹ ਮਾਵਾਂ ਨੂੰ ਰੋਂਦੀਆਂ ਝੱਲੀਆਂ ਨਹੀਂ ਜਾਂਦੀਆਂ।
ਤੇ ਬੀਬਾ ਹਿਸਾਬ ਕਿਤਾਬ ਸਾਰਾ ਇੱਥੇ ਹੀ ਦੇ ਕੇ ਜਾਣਾ ਪਊਗਾ ਤੈਨੂੰ। ਜੇ ਤੂੰ ਕਿਸੇ ਦੇ ਅੱਜ ਧੀਆਂ ਪੁੱਤ ਮਾਰਿਆ, ਕੱਲ ਨੂੰ ਤੇਰੇ ਨਾਲ ਵੀ ਐਂ ਹੋਊਗੀ। ਹੁਣ ਤੂੰ ਇਹ ਸੋਚ ਲੈ ਵੀ ਆਦਾ ਸੁਧਾਰ ਕਰਨਾ, ਅਸੀਂ ਤੈਨੂੰ ਇੱਥੇ ਬੁਲਾਇਆ ਤਾਂ ਵੀ ਤੂੰ ਆਪਦੀ ਗਲਤੀ ਮੰਨੇ, ਤੇਰਾ ਸੁਧਾਰ ਹੋਵੇ, ਨਹੀਂ ਤਾਂ ਅਸੀਂ ਹੁਣ ਨੂੰ ਤੈਨੂੰ ਐਫ ਆਈ ਆਰ ਕੱਟ ਕੇ ਜੇਲ੍ਹ ਭੇਜਾਂਦਾ।
ਸਰ
ਸਾਡੀ ਇੱਕ ਗੱਲ ਮੰਨ।
ਬਸ ਸਰ, ਇੱਕੋ ਹੀ ਗੱਲ ਸਾਡੀ ਤੇਰੇ ਮੂਹਰੇ ਬੇਨਤੀ ਆ ਵੀ ਸਾਨੂੰ ਜਿਹੜੀ ਜੜ ਆ ਉਹ ਸਾਨੂੰ ਜੜ ਤੱਕ ਲੈ ਕੇ ਚੱਲ, ਫੇਰ ਤੈਨੂੰ ਛੱਡਾਂਗੇ, ਜਿੰਨੀ ਉਧਰ ਤੈਨੂੰ ਨੀ ਛੱਡਦੇ।
ਸਰ ਬਸ ਮੇਰੇ ਤੇ ਨਾ ਕੋਈ ਕਾਰਵਾਈ ਕਰੋ ਜੇ, ਮੈਂ ਸਾਰਾ ਕੁਝ ਦੱਸ ਦੂੰਗੀ।
ਹਾਂ, ਦੱਸ ਦੇਂਗਾ ਸਾਰਾ ਕੁਝ?
ਹਾਂਜੀ।
ਹਾਂ, ਬਸ ਜੇ ਸਾਨੂੰ ਉਹ ਬੰਦੇ ਦਾ ਪਤਾ ਦੱਸ ਦੇਂਗੀ, ਤੈਨੂੰ ਸਾਡੇ ਨਾਲ ਚੱਲਣਾ ਪਊਗਾ, ਠੀਕ ਹੈ?
ਹਾਂਜੀ
ਉਹ ਬੰਦੇ ਨੂੰ ਫੜਾਉਣਾ ਪਊਗਾ। ਤੂੰ ਸਮਾਨ ਲੈਣ ਜਾਏਂਗੀ, ਅਸੀਂ ਉੱਤੋਂ ਰੇਡ ਕਰਾਂਗੇ ਉਹਨਾਂ ਤੋਂ ਤੇ ਮਾਰਾਂਗੇ ਹੱਥੀਂ। ਜੇ ਤੂੰ ਕੋਈ ਹੁਸ਼ਿਆਰੀ ਕੀਤੀ ਸਾਡੇ ਨਾਲ, ਫਿਰ ਤੇਰੇ ਖਿਲਾਫ ਐਫ ਆਈ ਆਰ ਤਿਆਰ ਪਈ ਆ।
ਹਾਂਜੀ ਹਾਂਜੀ ਸਰ।
ਮੁਨਸ਼ੀ ਜੀ, ਲੇਡੀ ਜੀ ਮੁਲਾਜ਼ਮ ਲਾਓ ਤੇ ਇਹਦਾ ਡੋਪ ਟੈਸਟ ਕਰਾਓ।
ਹਾਂਜੀ ਸਰ। ਹਾਂਜੀ। ਠੀਕ ਹੈ।
ਇਹਨਾਂ ਦੇ ਉਦੋਂ ਮਗਰੋਂ ਇਹਨਾਂ ਦੇ ਮਾਂ ਪਿਓ ਨੂੰ ਬੁਲਾਓ ਤੇ ਇਹਦੇ ਰਾਹੀਂ ਆਪਾਂ ਜਿਹੜਾ ਬੰਦਾ ਜਾਣਾ ਉਹ ਫੜਨੀ ਹੈ।
ਠੀਕ ਹੈ। ਬਿਲਕੁਲ ਜੀ, ਠੀਕ ਹੈ ਜੀ।
ਇਹਦੇ ਨਾਲ ਕਰੋ ਗੱਲ।
ਬਸ ਇਹ ਤੋਂ ਬਾਅਦ ਆਪਾਂ ਹੁਣ ਇਹਦੇ ਘਰ ਦੇ ਨੂੰ ਬੁਲਾ ਕੇ ਜੀ ਤੇ ਇਹਨੂੰ ਆਪਾਂ ਉਸੇ ਨਾਲ ਲੈ ਕੇ ਚੱਲਾਂਗੇ। ਇਹ ਇਹ ਬੁਲਾਓ ਜੀ ਬੰਦੇ।
ਹਾਂ, ਆਪਾਂ ਰੇਡ ਆਪਾਂ ਰੇਡ ਮਾਰਨੀ ਆ ਉੱਥੇ।
ਹਾਂ, ਉਹਨੀ ਉਹਨੀ ਦੇਰ ਇਹ ਆਪਣੇ ਕੋਲ ਹੀ ਅੱਗੇ। ਚਲੋ ਵੀ ਆ ਜਾਓ, ਆ ਜਾਓ, ਹੋ ਕੇ ਖੜੇ ਹੋ।